ਹਾਂਜੀ, ਇੱਕ ਛੋਟੀ ਜਿਹੀ ਕਵਿਤਾ ਧਾਰਮਿਕ, ਜਿਵੇਂ ਆਪਣੇ ਗੁਰਬਾਣੀ ਕਹਿੰਦੀ ਹੈ, ਉਸ ਦੇ ਹਿਸਾਬ ਦੇ ਵਿੱਚ ਮੈਂ ਬੋਲਦਾ ਹਾਂ। ਰਾਮ ਨਾਮ ਨੂੰ ਜਪ ਲੈ ਬੰਦਿਆ, ਛੋੜ ਜੰਜਾਲਾਂ ਨੂੰ, ਪਛਤਾਵੇਂਗਾ ਫੇਰ ਦੇਖ ਕੇ ਚਿੱਟਿਆਂ ਵਾਲਾਂ ਨੂੰ। ਕਾਲ ਬਲੀ ਦਾ ਤੀਰ ਅਖੀਰ ਕਿਸੇ ਨੇ ਸਹਿਣਾ ਨੀ, ਕਰ ਜੂ ਭੌਰ ਵਹੀਰ ਸਰੀਰ ਸਦਾ ਥਿਰ ਰਹਿਣਾ ਨੀ। ਉਹ ਬਾਲ ਜਵਾਨੀ ਵਿੱਚ ਫਿਰੇ ਮਤਵਾਲਾ ਹੋਇਆ ਤੂੰ, ਐਲਾ ਜਨਮ ਪਛਾਣ ਗਾਫਲਾ ਮੁਕਤੀ ਖੋਇਆ ਤੂੰ। ਲੱਗਾ ਬੁਢੇਪਾ ਆਉਣ ਜਵਾਨੀ ਜਾਂਦੀ ਲਹਿੰਦੀ ਐ, ਆ ਕਰ ਲੈ ਸਤਸੰਗ ਸਦਾ ਗੁਰਬਾਣੀ ਕਹਿੰਦੀ ਐ। ਓਏ ਸਤਸੰਗ ਸਾਬਣ ਲਾ ਕੇ ਦਿਲ ਨੂੰ ਸਾਫ਼ ਬਣਾ ਲੈ ਤੂੰ, ਸਰਨ ਗੁਰਾਂ ਦੀ ਜਾ ਕੇ ਔਗਣ ਮਾਫ ਕਰਾ ਲੈ ਤੂੰ। ਕਾਨ ਪਕੜ ਕਰ ਤੋਬਾ, ਕਦੇ ਕੁਸੰਗਤ ਬਹਿਣਾ ਨੀ, ਕਰ ਜੂ ਭੌਰ ਵਹੀਰ ਸਦਾ ਥਿਰ ਰਹਿਣਾ ਨੀ। ਸੰਗਤ ਦੇ ਵਿੱਚ ਸਬਕ ਮਿਲਣਗੇ ਸੇਵ ਕਮਾਵਣ ਦੇ, ਧੂਰ ਦੀ ਮਿਲੇ ਸੁਮੱਤ ਸੁਖਾਲੇ ਰਸਤੇ ਜਾਵਣ ਦੇ। ਕੁੰਦਨ ਵਰਗਾ ਬਣੇ ਜਦੋਂ ਕਸਵੱਟੀ ਪੈਂਦੀ ਐ, ਆ ਕਰ ਲੈ ਸਤਸੰਗ ਸਦਾ ਗੁਰਬਾਣੀ ਕਹਿੰਦੀ ਐ। ਹੈ ਤੂੰ ਬਣਜ ਕਰਨ ਕੋ ਆਇਆ ਨੌਕਰ ਸ਼ਾਹੂਕਾਰਾਂ ਦਾ, ਉਹ ਖੜਦਾ ਨਹੀਂ ਦੀਵਾਨੀ ਕਰਦਾ ਖਰਚ ਹਜ਼ਾਰਾਂ ਦਾ। ਤੇਰੇ ਦਿਲ ਨੂੰ ਜਚੀ ਹਿਸਾਬ ਕਿਸੇ ਨੇ ਲੈਣਾ ਨੀ, ਕਰ ਜੂ ਭੌਰ ਵਹੀਰ ਸਰੀਰ ਸਦਾ ਥਿਰ ਰਹਿਣਾ ਨੀ। ਹਰੀ ਨਾਮ ਦਾ ਨਫਾ ਕਮਾ ਕੇ ਹੁਣੇ ਹੀ ਘਾਟਾ ਭਰ ਦੇ ਤੂੰ, ਤਨ ਮਨ ਅਰਪ ਸਰੀਰ ਸੰਗਤ ਦੇ ਮੂਹਰੇ ਧਰ ਦੇ ਤੂੰ। ਇਸ ਵਜ੍ਹਾ ਦੇ ਨਾਲ ਖਾਲਸਾ ਹਉਮੈ ਢਹਿੰਦੀ ਐ, ਆ ਕਰ ਲੈ ਸਤਸੰਗ ਸਦਾ ਗੁਰਬਾਣੀ ਕਹਿੰਦੀ ਐ। ਨਾਮ ਦਾਨ ਇਸ਼ਨਾਨ ਤਿੰਨੇ ਸੁਖਦਾਈ ਤੇਰੇ ਨੇ, ਮਾਪੇ ਭਾਈ ਭੈਣ ਭਾਣਜਾ ਸਭੇ ਲੁਟੇਰੇ ਨੇ। ਦੁੱਖ ਪਏ ਤੋਂ ਬੀਬਾ ਕੋਲ ਕਿਸੇ ਨੇ ਬਹਿਣਾ ਨੀ, ਕਰ ਜੂ ਭੌਰ ਵਹੀਰ ਸਰੀਰ ਸਦਾ ਥਿਰ ਰਹਿਣਾ ਨੀ। ਅਜੀਤ ਸਿੰਘਾ ਵਿਚਾਰ ਅੱਗੇ ਮੁਖ ਉਜਲਾ ਰਹਿ ਜੂਗਾ, ਉਹ ਖੋਟੇ ਚੋਟਾਂ ਖਾਂਦੇ ਖਰਾ ਖਜ਼ਾਨੇ ਪੈ ਜੂਗਾ। ਸਮਝ ਭਾਵੇਂ ਨਾ ਸਮਝ ਵੀਰ ਸਾਨੂੰ ਕਹਿਣੀ ਪੈਂਦੀ ਐ, ਆ ਕਰ ਲੈ ਸਤਸੰਗ ਸਦਾ ਗੁਰਬਾਣੀ ਕਹਿੰਦੀ ਐ।
ਠੀਕ ਹੈ।